ਬਾਰਿਓ ਪਿਹਾਰਿਓ ਬਿਆਰੀਆ ਨਾ ਤੋ ਗਣਾ ਜਣਾ ਬੇਛਾ ਸੋ ਪਰ ਬਾਰਿਓ ਪੇਢਿਆਣੋ ਚੜਤਾ ਮੋਜਾ ਪਦਮ ਬੁਆ ਰੱਖ ਬੁਆ ਤੋ ਇਨੀ ਸਿਵਾ ਕਰਿਓ ਭਈ ਅਮਾ ਖਮਾ ਮਾ ਉਸ ਬਾਰਿਓ ਦੇਵਾ ਬੁਆ ਦੇਵ ਸਾਲ ਵੇਹਣੂ ਸ ਆਮਾ

ਤਮਾਰੋ ਜੁਗਤ ਨੂੰ ਆਪਾਪ ਛਟੂ ਕਰਿਣਾ ਤ੍ਰਿਣ ਦਾੜਾ ਇਕ ਮਗ ਪਰਵਣਾ ਉਭਾਰੇ ਨੇ ਤੁਮ ਸਾਕਰ ਜੋਲ ਸੁਨ ਮੁਖ ਮਜਨ ਬੇਪਾਰੇ ਨਾ ਮਣੋ ਤੋ ਜੁਗਤ ਮੋ ਮਤਾਣੇ ਘਰੋ ਮਾ ਘਰੋ ਮੋ ਦੀਵੀ ਸੁ ਪਟਾੜੀ ਸੋ ਰਬਾ